ਮੋਗਾ ਵਿੱਚ ਇੱਕ ਸੜਕ ਹਾਦਸੇ ਵਿੱਚ ਔਰਤ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਮ੍ਰਿਤਕ ਦੇ ਪਰਿਵਾਰ ਵਾਲਿਆਂ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਹੈ। ਦੱਸ ਦਈਏ ਕਿ ਮੋਗਾ ਦੇ ਜੀਟੀ ਰੋਡ ਤੇ ਗਲਤ ਸਾਈਡ ਤੋਂ ਜਾਂਦੇ ਸਮੇਂ ਇੱਕ ਐਕਟਿਵਾ ਸਵਾਰ ਔਰਤ ਦੀ ਟਰੱਕ ਦੇ ਪਿਛਲੇ ਟਾਇਰ ਥੱਲੇ ਆਉਣ ਨਾਲ ਮੌਤ ਹੋ ਗਈ। ਇਸ ਤੋਂ ਬਾਅਦ ਮੌਕੇ ਤੇ ਮੌਜੂਦ ਲੋਕਾਂ ਨੇ ਟਰੱਕ ਨੂੰ ਰੋਕ ਕੇ ਚਾਲਕ ਨੂੰ ਪੁਲਿਸ ਹਵਾਲੇ ਕਰ ਦਿੱਤਾ ਹੈ। ਮੋਗਾ ਪੁਲਿਸ ਥਾਣਾ ਦੇ ਐਸਐਚਓ ਦਲਜੀਤ ਸਿੰਘ ਨੇ ਦੱਸਿਆ ਕਿ ਘਟਨਾ ਦੀ ਸੂਚਨਾ ਮਿਲਦਿਆਂ ਹੀ ਮੌਕੇ ਤੇ ਜਾ ਕੇ ਟਰੱਕ ਨੂੰ ਕਬਜ਼ੇ ਵਿੱਚ ਲੈ ਲਿਆ ਹੈ ਅਤੇ ਮੋਗਾ ਸਮਾਜ ਸੇਵਾ ਸੁਸਾਇਟੀ ਦੇ ਸਹਿਯੋਗ ਨਾਲ ਲਾਸ਼ ਨੂੰ ਪੋਸਟਮਾਰਟਮ ਲਈ ਸਰਕਾਰੀ ਹਸਪਤਾਲ ਭੇਜ ਦਿੱਤਾ ਗਿਆ ਹੈ।
ਵੀਰੇ, ਮੈਂ ਮੰਡੀ 'ਚ ਝੋਨਾ ਭਰਨ ਚੱਲਿਆ ਸੀ, ਤੋਂ ਕੰਡਾ ਕਰਾ ਕੇ ਆਇਆ।
ਕਿੱਥੋਂ ਦੀ ਗੱਡੀ ਸੀ ਇਹ?
ਮੋਗੇ ਦੀ ਆਈ। ਅੱਛਾ। ਇਧਰੋਂ ਲੇਡੀਜ਼ ਆਈ ਰੋਂਗ ਸਾਈਡ, ਉਹ ਵੱਜ ਕੇ ਮਗਰ ਮੂਹਰੇ ਟਾਇਰਾਂ ਥੱਲੇ ਡਿੱਗ ਗਈ। ਗਲਤੀ ਸਾਡੀ ਦੋਵਾਂ ਦੀ ਆ, ਉਹਨਾਂ ਦੀ ਵੀ ਹੈ ਤੇ ਮੇਰੀ ਵੀ।
ਨਹੀਂ ਤਾਂ ਤੁਸੀਂ ਚਲਾਉਂਦੇ ਪਏ ਸੀ ਗੱਡੀ?
ਹਾਂਜੀ, ਮੈਂ ਹੀ ਚਲਾਉਣਾ।
ਕੀ ਲੈ ਕੇ ਕਿੱਥੋਂ ਆ ਕੇ ਤੇ ਕਿੱਥੋਂ ਜਾ ਰਹੇ ਸੀ?
ਵੀਰ ਜੀ, ਗਾਂਧੀ ਰੋਡ ਤੋਂ ਕੰਡਾ ਕਰਾ ਕੇ ਆਇਆ, ਮੰਡੀ 'ਚ ਝੋਨਾ ਭਰਨ ਚੱਲੇ।
ਅੱਛਾ, ਤੇ ਤੁਹਾਨੂੰ ਉਹ ਸਾਈਡ ਦਾ ਨਹੀਂ ਪਤਾ ਲੱਗਾ?
ਮੇਰਾ ਨਾਮ ਕਾਰਜ ਸਿੰਘ ਹੈ ਜੀ।
ਕਾਰ ਸਿੰਘ, ਕਿਵੇਂ ਹਾਦਸਾ ਕਿਵੇਂ ਵਾਪਰਿਆ ਤੁਹਾਡੇ ਨਾਲ?
ਕਿੱਥੋਂ ਆ ਰਹੇ, ਕਿੱਥੇ ਜਾ ਰਹੇ ਸੀ ਤੁਸੀਂ?
ਮੈਂ ਇਧਰ ਨੂੰ ਮੰਡੀ 'ਚ ਝੋਨਾ ਭਰਨ ਚੱਲਿਆ, ਗਾਂਧੀ ਰੋਡ ਤੋਂ ਕੰਡਾ ਕਰਾ ਕੇ ਆਇਆ।
ਤੁਹਾਡੀ ਗੱਡੀ ਰੌਂਗ ਸਾਈਡ ਆ ਰਹੀ ਸੀਗੀ? ਗੱਡੀ ਰੌਂਗ ਸਾਈਡ ਆ ਰਹੀ ਸੀ?
ਲੇਡੀਜ਼ ਵੀ ਰੋਂਗ ਸਾਈਡ ਸੀ ਤੇ ਮੈਂ ਵੀ ਰੋਂਗ ਸਾਈਡ।
ਨਹੀਂ, ਤੁਸੀਂ ਇਹ ਦੱਸੋ, ਤੁਹਾਡੇ ਨਾਲ ਕੋਈ ਸਹਾਇਕ ਡਰਾਈਵ ਸਹਾਇਕ ਨਹੀਂਗਾ ਤੁਹਾਡੇ ਨਾਲ ਕੋਈ ਵੀ? ਤੇ ਇਕੱਲੇ ਹੋ ਤੁਸੀਂ?
ਕਿੱਥੋਂ ਦੀ ਗੱਡੀ ਹੈ ਵੀਰੇ ਇਹ?
ਇਹ ਜੀ ਮ੍ਰਿਤਕ ਜਿਹੜੇ ਊਸ਼ਾ ਰਾਣੀ ਨੇ, ਊਸ਼ਾ ਰਾਣੀ ਇਹ ਐਸਡੀਐਮ ਸਾਹਿਬ ਦਫ਼ਤਰ ਮੋਗਾ ਵਿੱਚ ਡਿਊਟੀ ਕਰ ਰਹੇ ਸੀ। ਆਪਣੀ ਡਿਊਟੀ ਤੋਂ ਉਪਰੰਤ ਆਪਣੇ ਘਰ ਜਾ ਰਹੇ ਸੀ। ਜਦੋਂ ਇਹ ਗਾਂਧੀ ਰੋਡ ਦੇ ਪੁਲ ਦੇ ਕੋਲ ਆਏ ਤਾਂ ਅਚਾਨਕ ਅੱਗੋਂ ਇੱਕ ਟਰਾਲਾ, 10 ਟਾਇਰਾ ਚੱਕ ਟਰਾਲਾ ਆ ਰਿਹਾ ਸੀ, ਰੋਂਗ ਸਾਈਡ ਆ ਰਿਹਾ ਸੀ ਗਾਂਧੀ ਪੁਲ ਦੇ ਥੱਲਿਓਂ ਦੀ, ਜੋ ਕੰਡਾ ਕਰਾ ਕੇ ਸੁਣਨ ਚ ਆਇਆ ਕਿ ਜਾ ਰਿਹਾ ਸੀ ਦਾਣਾ ਮੰਡੀ ਨੂੰ ਰੋਂਗ ਸਾਈਡ, ਉਹਦੇ ਵਿੱਚ ਉਹਨਾਂ ਦੀ ਮਤਲਬ ਸਿੱਧੀ ਟੱਕਰ ਹੋ ਗਈ ਸਕੂਟਰੀ ਦੀ ਤੇ ਜਿਨ੍ਹਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਟਰੱਕ ਡਰਾਈਵਰ ਨੂੰ ਅਸੀਂ ਮੌਕੇ ਤੇ ਗ੍ਰਿਫਤਾਰ ਕਰ ਲਿਆ। ਅਗਲੀ ਮਤਲਬ ਜੋ ਵੀ ਬਣਦੀ ਕਾਰਵਾਈ, ਜਿਹੜੀ ਸਖਤ ਕਾਨੂੰਨੀ ਕਾਰਵਾਈ ਡਰਾਈਵਰ ਦੇ ਵਿਰੁੱਧ ਕੀਤੀ ਜਾਊਗੀ।
ਮੌਕੇ ਵਾਰਦਾਤ ਤੇ ਤੁਹਾਨੂੰ ਕਿਹਦੀ ਗਲਤੀ ਲੱਗ ਰਹੀ ਹੈ?
ਤੇ ਫਿਲਹਾਲ ਤਾਂ ਤਫਤੀਸ਼ ਜਾਰੀ ਹੈ, ਪਰ ਟਰਾਲਾ ਜਿਹੜਾ ਰੋਂਗ ਸਾਈਡ ਆ ਰਿਹਾ ਸੀ ਜੀ।